ਬਿਲਗਾ ਦੇ ਨਜ਼ਦੀਕ ਪਿੰਡਾਂ ਵਿੱਚ ਕੱਲ੍ਹ ਸ਼ਾਮ ਤੇਜ਼ ਹਨੇਰੀ ਝੱਖੜ ਝੱਲਣ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਬਿਲਗਾ ਤੋਂ ਰਾਵਾਂ ਖੇਲਾ ਰੋਡ ਤੇ ਕਈ ਦਰਖਤ ਡਿੱਗੇ ਮਿਲੇ। ਪਿੰਡ ਰਾਵਾ ਦੇ ਇਕੱਠੀ ਕੋਠੀਆਂ ਦੇ ਵਿੱਚ ਸ਼ੀਸ਼ੇ ਟੁੱਟੇ ਗਏ ਸਨ। ਕਈ ਘਰਾਂ ਦੇ ਜੰਗਲੇ ਥੱਲੇ ਡਿੱਗ ਗਏ ਹਨ। ਬਿਲਗਾ ਦੇ ਵਿੱਚ ਮੋਹ ਸਾਹਿਬ ਰੋਡ ਤੇ ਸਥਿਤ ਅੰਨਪੂਰਨਾ ਰਾਈਸ ਮਿਲ ਦੇ ਮਾਲਕ ਅਸ਼ੋਕ ਕੁਮਾਰ ਅਗਰਵਾਲ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹਨਾਂ ਦੀ ਰਾਈਸ ਮਿਲ ਦੀ ਸ਼ੈੱਡ ਡਿੱਗਣ ਨਾਲ ਉਹਨਾਂ ਦਾ ਕਰੋੜਾਂ ਦਾ ਨੁਕਸਾਨ ਹੋਇਆ। ਉਹਨਾਂ ਨੇ ਕਿਹਾ ਕਿ ਸ਼ਾਮ ਦੇ ਟਾਈਮ ਝੱਖੜ ਆਉਣ ਵੇਲੇ ਰਾਈਸ ਮਿਲ ਬੰਦ ਹੋਣ ਕਰਕੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਮਿਲ ਦੇ ਬਾਹਰ ਇੱਕ ਵੱਡਾ ਬੋਹੜ ਦਾ ਦਰਖਤ ਸਮੇਤ ਚਬੂਤਰਾ ਡਿੱਗਿਆ ਨਜ਼ਰ ਆਇਆ। ਇਸ ਤੋਂ ਇਲਾਵਾ ਨਜ਼ਦੀਕੀ ਪਿੰਡਾਂ ਵਿੱਚ ਵੀ ਕਈ ਜਗ੍ਹਾ ਨੁਕਸਾਨ ਹੋਇਆ।
ਜੀ ਲਾਲਾ ਜੀ,
ਮੈਂ ਅਸ਼ੋਕ ਕੁਮਾਰ, ਮਾਲਕ ਅੰਨਪੂਰਨਾ ਰਾਈਸ ਮਿਲ ਬਿਲਗਾ।
ਕੀ ਗੱਲਬਾਤ ਹੋਈ ਲਾਲਾ ਜੀ ਅੱਜ ਦਾ ਨੁਕਸਾਨ ਹੋਇਆ?
ਇਹ ਕੱਲ੍ਹ ਸਵਾ ਛੇ ਵਜੇ ਨਾ ਆਇਆ ਬਾਮਰੋਲਾ।
ਹਾਂਜੀ
ਬਾਮਰੋਲਾ ਆ ਕੇ ਜਦੋਂ ਆਇਆ, ਦੋ ਮਿੰਟ ਦੇ ਵਿੱਚ ਹੀ ਆ ਸਾਡੇ ਸਾਰੇ ਸ਼ੈੱਡ ਤੁਸੀਂ ਦੇਖ ਹੀ ਲਏ ਆ, ਸਾਰੇ ਪੱਟ ਕੇ ਉਹ ਮਾਰੇ ਸਿੱਟ ਦਿੱਤੇ ਦੋ ਮਿੰਟ ਦੇ ਅੰਦਰ ਅੰਦਰ।
ਹਾਂਜੀ। ਇਹ ਜਿਹੜੇ ਐਂਗਲ ਹੈਗੇ ਉੱਪਰ, ਇਹ ਕਾਫੀ ਭਾਰੀਆਂ ਪੱਥਰ।
ਬਹੁਤ ਭਾਰੀਆਂ ਆ, ਤੀਹ ਤੀਹ ਕੁਇੰਟਲ ਦੀ ਇੱਕ ਇੱਕ ਕੈਂਚੀ ਆ ਜਿਹੜੀਆਂ ਉਹ ਪਰਲੇ ਪਾਸੇ ਪਲਟਾ ਕੇ ਦੂਜੇ ਪਾਸੇ ਮਾਰਤੀਆਂ।
ਕਿੰਨੇ ਫੁੱਟ ਦੀ ਹੈ ਲੈਂਥ ਇਹਦੀ, ਲੰਬਾਈ ਜੀ?
ਇਹ ਅੱਸੀ ਫੁੱਟ ਦੀਆਂ ਦੋ ਕੈਂਚੀਆਂ ਜਿਹੜੀਆਂ ਉੱਧਰਲੇ ਆਹ ਸ਼ੈੱਡ ਦੀਆਂ ਉੱਠ ਕੇ ਇੱਧਰ ਆਈਆਂ।
ਅੱਛਾ ਜੀ,
ਉਹ ਤਦੇ ਸ਼ੈੱਡ, ਆਹ ਸ਼ੈੱਡ ਤਦੇ ਗਿਰਿਆ ਉਹਨੇ, ਉੱਧਰਲੀਆਂ ਕੈਂਚੀਆਂ ਜਦੋਂ ਇੱਧਰ ਉੱਪਰ ਡਿੱਗੀਆਂ ਆ ਕੇ।
ਠੀਕ।
ਹਾਂਜੀ।
ਲੇਬਰ ਕੁਦਰਤੀ ਸੀ ਕੰਮ।
ਲੇਬਰ ਇੱਥੇ ਹੈ ਨਹੀਂ ਸੀ, ਕੁਦਰਤੀ ਚਾਹ ਪੀਣ ਗਏ ਸੀ ਕੁਛ। ਆਪਣੇ ਕੱਲ੍ਹ ਨਗਰ ਪੰਚਾਇਤ ਸੀ ਨਾ, ਨਗਰ ਉੱਥੇ ਨਗਰ ਕੀਰਤਨ ਸੀ, ਉੱਥੇ ਗਏ ਸੀ ਸਾਰੀ ਛੁੱਟੀ ਕਰਕੇ।
ਨਗਰ ਠੀਕ ਹੈ।
ਸੈੱਲ ਕੁਦਰਤੀ ਬੰਦ ਸੀ ਉਸ ਵੇਲੇ। ਹਾਂਜੀ, ਬਚਾਅ ਹੋ ਗਿਆ ਬੰਦੇ ਦਾ, ਜਾਨੀ ਮਾਲ ਕੋਈ ਨਹੀਂ ਨੁਕਸਾਨ ਹੋਇਆ।
ਬੰਦ ਹੋਣ ਕਰਕੇ ਬਚਾਅ, ਜਾਨੀ ਮਾਲ ਦਾ ਨੁਕਸਾਨ।
ਲਗਭਗ ਕਿੰਨੇ ਕੁ ਨੁਕਸਾਨ ਇਹ ਹੋ ਚੁੱਕਿਆ
ਠੀਕ ਹੈ।
ਇਹ ਕਰੋੜਾਂ 'ਚ ਹੀ ਆ ਜੀ, ਹੁਣ ਕੀ ਕਹਿ ਸਕਦੇ ਹਾਂ ਹੁਣ।
ਹੋਊਗਾ ਤੁਹਾਡਾ ਜੀ?
ਅੱਛਾ ਜੀ।
ਹਾਂਜੀ
ਬਾਹਰ ਮੈਂ ਦੇਖਿਆ ਵੀ ਇੱਕ ਮ, ਦਰਖਤ ਵੀ ਬਹੁਤ ਭਾਰਾ ਸੀਗਾ ਜਿਹੜਾ।
ਹਾਂਜੀ, ਬੋਹੜ ਦਾ ਬਹੁਤ, ਪਰ ਦੋ ਹਜ਼ਾਰ ਤਿੰਨ ਦਾ ਦਰਖਤ ਸੀ, ਉਹ ਜੜ੍ਹਾਂ ਦੇ ਵਿੱਚੋਂ ਤੁਸੀਂ ਦੇਖ ਲਿਆ ਕਿੱਦਾਂ ਕੱਢ ਡਿੱਗ ਪਿਆ।
ਹਾਂਜੀ ਹਾਂਜੀ
ਇੱਦਾਂ ਹੀ ਆ ਮੂਹਰੇ ਇੱਕ ਡੇਕ ਲੱਗੀ ਸਾਡੀ ਦਾ ਆਫਿਸ ਦੇ ਮੂਹਰੇ, ਉਹ ਵੀ ਬਹੁਤ ਦੇਰ ਦੀ ਸੀ, ਉਹ ਵੀ ਇੱਦਾਂ ਹੀ ਉਸ ਵੇਲੇ ਸੰਜੀਵ ਇੱਥੇ ਸੀ, ਦੋ ਮਿੰਟ ਉਹ ਗੱਡੀ 'ਚ ਹੀ ਬੈਠਾ ਨਿਕਲ ਕੇ, ਨਹੀਂ ਤਾਂ ਉਹਦੀ ਗੱਡੀ ਵਿੱਚ ਆ ਜਾਣੀ ਸੀ।
ਹਾਂਜੀ। ਅੱਛਾ ਅੱਛਾ ਜੀ।
ਵਿੱਚੇ ਹੀ ਬੈਠਾ ਸੀ ਸੰਜੀਵ ਆਪਣਾ ਜਾਨੀ।
ਉਹ ਸੋਨੀ। ਅੱਛਾ ਜੀ। ਅੱਛਾ, ਆਪਣਾ ਸੰਜੀਵ, ਠੀਕ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਹੋਰ?
ਤੁਸੀਂ ਕੀ ਮੰਗ ਕਰਦੇ ਹੋ ਹੁਣ ਕਿਸੇ?
ਅਸੀਂ ਤਾਂ ਬਸ ਅਸੀਂ ਇੰਸ਼ੋਰਡ ਆ ਵੈਸੇ ਸਾਰਾ ਸਮਾਨ, ਅਸੀਂ ਤਾਂ ਇਹੀ ਕਹਿੰਦੇ ਵੀ ਇੰਸ਼ੋਰੈਂਸ ਵਾਲੇ ਆ ਕੇ ਆ ਰਿਹਾ ਸਰਵੇਅਰ, ਉਹਨਾਂ ਨੂੰ ਇਨਫੋਰਮੇਸ਼ਨ ਰਾਤੀ ਦੇ ਦਿੱਤੀ ਸੀ, ਆ ਕੇ ਉਹ ਕਰਨਗੇ ਸਾਰਾ ਆਪਣਾ ਮਾਇਨਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਜੋ ਵੀ ਬਣਦਾ ਆ।
ਔਰ ਜੋ ਬਣਦਾ ਹੈਗਾ ਉਹ। ਠੀਕ,
ਹਾਂਜੀ ਹਾਂਜੀ।
ਓਕੇ।